ਯੂਰਪ ਦੇ ਵਰਕ ਪਰਮਿਟ ਲੱਗ ਰਹੇ ਨੇ। ਸਾਲ ਦੋ ਹਜ਼ਾਰ ਪੱਚੀ ਚੜ ਗਿਆ ਤੇ ਪੰਜਵਾਂ ਮਹੀਨਾ ਆ। ਨਵੇਂ ਸ਼ਹਿਰ ਦੇ ਵਿੱਚ ਇੱਕ ਆਫਿਸ ਆ ਡ੍ਰੀਮ ਟੂ ਫਲਾਈ, ਉਹਨਾਂ ਨੇ ਚਾਲੀ ਤੋਂ ਪੰਜਾਹ ਵੀਜ਼ੇ ਲਗਵਾ ਵੀ ਦਿੱਤੇ ਨੇ ਪੰਜਾਂ ਮਹੀਨਿਆਂ ਦੇ ਵਿੱਚ, ਤੇ ਉਹਨਾਂ ਦੇ ਹੋਰ ਵੀ ਵੀਜ਼ੇ ਜਿਹੜੇ ਆ ਉਹ ਆ ਰਹੇ ਨੇ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹਨਾਂ ਦੇ ਆਫਿਸ ਦੇ ਵਿੱਚ ਗਏ, ਮੇਰੀ ਵੀਡੀਓ ਦੇਖ ਕੇ ਵਿਸ਼ਵਾਸ ਕੀਤਾ। ਮੁੰਡੇ ਇਹਨਾਂ ਦੇ ਕਾਫੀ ਆ ਕੇ ਕੰਮਾਂ ਦੇ ਉੱਪਰ ਲੱਗੇ ਵੀ ਨੇ ਪੁਰਤਗਾਲ ਦੇ ਵਿੱਚ, ਤੇ ਉਹਨਾਂ ਦੇ ਪੇਪਰ ਵੀ ਬਣੇ ਨੇ। ਇੱਕ ਨੰਬਰ ਦੇ ਵਿੱਚ ਜੈਨੂਇਨ ਕੰਮ ਆ, ਇਮਾਨਦਾਰ ਬੰਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਲਿਖ ਲਿਖਾ ਕਰਕੇ ਸਾਰਾ ਕੰਮ ਕਰਦੇ ਨੇ, ਜਿਹੜੀ ਗੱਲ ਕਹਿੰਦੇ ਨੇ ਉਹ 'ਤੇ ਖਰੇ ਉਤਰਦੇ ਨੇ। ਜਦੋਂ ਮੈਂ ਤੁਹਾਨੂੰ ਕਹਿੰਦਾ ਕਿ ਜੈਨੂਇਨ ਆਫਿਸ ਆ ਨਵੇਂ ਸ਼ਹਿਰ ਰਾਹੋਂ ਰੋਡ ਦੇ ਉੱਪਰ ਡ੍ਰੀਮ ਟੂ ਫਲਾਈ, ਮੈਂ ਸਕਰੀਨ ਦੇ ਉੱਪਰ ਇਹਨਾਂ ਦੇ ਦੋ ਨੰਬਰ ਵੀ ਲਿਖਤੇ ਆ, ਮੈਂ ਨੰਬਰ ਵੀ ਬੋਲਣ ਲੱਗਿਆ, ਤੁਸੀਂ ਸੰਪਰਕ ਕਰ ਲਿਓ ਭਾਜੀ ਉਹਨਾਂ ਦੇ ਨਾਲ, ਆਫਿਸ ਵਿਜ਼ਿਟ ਕਰਿਓ ਜੇਕਰ ਤੁਸੀਂ ਆਪਣੇ ਬੱਚੇ ਨੂੰ ਯੂਰਪ ਭੇਜਣਾ ਚਾਹੁੰਦੇ ਹੋ। ਨੰਬਰ ਇਹਨਾਂ ਦਾ ਹੈਗਾ ਆ ਤਿਰਾਸੀ ਛੇ ਸੌ ਇੱਕ ਬੱਤੀ ਇੱਕ ਸੌ ਪੰਦਰਾਂ, ਅਠਾਨਵੇਂ ਸੱਤ ਸੌ ਚੁਰਾਸੀ ਬਿਆਲੀ ਸੱਤ ਸੌ ਪੱਚੀ। ਇਹਨਾਂ ਦੋ ਨੰਬਰਾਂ ਦੇ ਉੱਪਰ ਸੰਪਰਕ ਕਰ ਲਿਓ। WhatsApp ਚੱਲਦਾ, ਜੇ ਤੁਹਾਡੀ ਕਾਲ ਨਾ ਚੱਕੀ, ਜੇ ਤੁਹਾਡੀ ਕਾਲ ਨਾ ਚੱਕੀ, ਮੈਂ ਦੂਜੀ ਵਾਰੀ ਕਹਿ ਰਿਹਾ ਆ, WhatsApp ਦੇ ਉੱਪਰ ਵੋਇਸ ਮੈਸੇਜ ਛੱਡ ਦਿਓ, ਤੁਸੀਂ ਕਿਹੜੇ ਮੁਲਕ ਦੀ ਇਨਕੁਆਇਰੀ ਕਰਨਾ ਚਾਹੁੰਦੇ ਹੋ, ਕੀ ਤੁਹਾਡੀ ਰਿਫਿਊਜ਼ਲ ਲੱਗੀ ਹੈ ਜਾਂ ਨਹੀਂ ਲੱਗੀ, ਆਪਣਾ ਪ੍ਰੋਪਰ ਕੇਸ ਇੱਕ ਵੋਇਸ ਮੈਸੇਜ ਦੇ ਵਿੱਚ ਛੱਡ ਦਿਓ, ਤੁਹਾਨੂੰ ਇਹਨਾਂ ਦੀ ਟੀਮ ਵੱਲੋਂ ਕਾਲ ਕੀਤੀ ਜਾਵੇਗੀ। ਜੇਕਰ ਤੁਸੀਂ ਆਫਿਸ ਵਿਜ਼ਿਟ ਕਰ ਲਓਗੇ, ਉਹ ਸਭ ਤੋਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਫੇਸ ਟੂ ਫੇਸ ਜਦੋਂ ਜਾ ਕੇ ਬੈਠੋਗੇ, ਗੱਲਬਾਤ ਕਰੋਗੇ, ਤੁਹਾਡਾ ਯਕੀਨ ਵੀ ਬਣੂਗਾ, ਉਹਨਾਂ ਦਾ ਯਕੀਨ ਵੀ ਬਣੂਗਾ। ਵੀਡੀਓ ਸ਼ੇਅਰ ਕਰ ਦਿਓ ਆਪਣੇ ਸੱਜਣ ਮਿੱਤਰ ਦੇ ਨਾਲ ਜਿਹੜੇ ਯੂਰਪ ਦਾ ਵੀਜ਼ਾ ਲਗਵਾਉਣਾ ਚਾਹੁੰਦੇ ਨੇ, ਪੁਰਤਗਾਲ ਦਾ ਵਰਕ ਪਰਮਿਟ D one category. ਬਹੁਤ ਬਹੁਤ ਸ਼ੁਕਰੀਆ।